APKI AWAZ। समाचार आप तक।
ਸਮੇਂ ਦੇ ਅੰਦਰ ਇਹੋ ਜਿਹੇ ਹਾਲਾਤ ਨੇ, ਲੁੱਟ ਖੋਹ ਦਾ ਜ਼ਮਾਨਾ ਚੱਲਦਾ ਸੀ, ਲੇਕਿਨ ਆ ਪਿਛਲੇ 1.5-2 ਸਾਲ ਧੰਨਵਾਦ ਕਰਦਾ ਔਰ ਮੇਰੇ ਹਲਕੇ ਡੇਰਾਬੱਸੀ ਹਲਕੇ ਤੇ ਇਸ NGO ਨੇ ਸ਼ੁਰੂਆਤ ਕੀਤੀ ਹੈ। ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਔਰ ਅਗਲੀ ਵਾਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਦੋਂ 1 ਜਨਵਰੀ ਨੂੰ ਆਪਾਂ ਸਾਰੇ ਲੋਕ ਇੱਥੇ ਇਕੱਠੇ ਹੋਵਾਂਗੇ।
ਹਲਕਾ ਡੇਰਾਬੱਸੀ MLA ਸਰਦਾਰ ਕੁਲਜੀਤ ਸਿੰਘ ਰੰਧਾਵਾ ਅਤੇ ਸੋਸ਼ਲ ਲਾਈਫ ਸਰਵਿਸ ਆਰਗੇਨਾਈਜੇਸ਼ਨ ਸੰਸਥਾ ਨਵਜੰਮ ਬੱਚਿਆਂ ਨੂੰ ਸਿਵਲ ਹਸਪਤਾਲ ਡੇਰਾਬੱਸੀ ਵਿੱਚ ਕੰਬਲ ਅਤੇ ਮਠਿਆਈਆਂ ਵੰਡੀਆਂ ਅਤੇ ਰੰਧਾਵਾ ਵੱਲੋਂ ਸ਼ਗਨ ਵੀ ਦਿੱਤਾ ਗਿਆ। ਰੰਧਾਵਾ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਤਕਰੀਬਨ 1.5 ਸਾਲ ਤੋਂ ਉਪਰਾਲੇ ਕੀਤੇ ਜਾ ਰਹੇ ਨੇ। ਮੈਂ ਉਹਨਾਂ ਦਾ ਧੰਨਵਾਦ ਕਰਦਾ। ਰੰਧਾਵਾ ਨੇ ਮੁੱਖ ਮੰਤਰੀ ਦਾ ਧੰਨਵਾਦ ਕਰਦੇ ਕਿਹਾ ਕਿ ਉਹਨਾਂ ਦਾ ਸੁਪਨਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ। ਇਸ ਮੌਕੇ ਗੌਰਵ ਚੌਧਰੀ, SHO ਅਜਿਤੇਸ਼ ਕੌਂਸਲ, ਰਮਨ ਚੌਧਰੀ, ਸੁਰਿੰਦਰ ਪੁਰੀ, ਬਸ਼ਵਿੰਦਰ ਕੌਰ, ਰਮਨ ਚੌਧਰੀ, ਜਗਰੂਪ ਸਿੰਘ ਮੌਜੂਦ ਸੀ।
ਜਿਹੜਾ NGO SLSO, ਜਿਹੜੇ ਮੇਰੇ ਨੌਜਵਾਨ ਸਾਥੀਆਂ ਨੇ, ਗੌਰਵ ਹੋਰਾਂ ਨੇ ਔਰ ਇਹਨਾਂ ਦੀ ਟੀਮ ਨੇ ਆ ਜਿਹੜਾ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ। ਨਹੀਂ ਤਾਂ ਅੱਜ ਤਾਂ ਸਮੇਂ ਦੇ ਅੰਦਰ ਇਹੋ ਜਿਹੇ ਹਾਲਾਤ ਨੇ, ਲੁੱਟ ਖੋਹ ਦਾ ਜ਼ਮਾਨਾ ਚੱਲਦਾ ਸੀ, ਲੇਕਿਨ ਆ ਪਿਛਲੇ 1.5-2 ਸਾਲ ਤੋਂ ਬਹੁਤ ਸਾਰੀਆਂ NGOs ਉੱਭਰ ਕੇ ਆਈਆਂ ਜਿਹੜੀਆਂ ਸਮਾਜ ਦੇ ਵਿੱਚ ਸੇਵਾ ਕਰਨਾ ਚਾਹੁੰਦੀਆਂ ਨੇ ਔਰ ਸਮਾਜ ਨੂੰ ਚੰਗੇ ਪਾਸੇ ਲੈ ਕੇ ਜਾਣਾ ਚਾਹੁੰਦੀਆਂ ਨੇ। ਆਹ ਜਿਹੜੇ ਨਵਜੰਮੇ ਬੱਚੇ ਨੇ ਅੱਜ, ਜਿਹੜੇ ਬੱਚਿਆਂ ਨੇ ਅੱਜ ਤੁਸੀਂ NGO ਨੇ ਉਪਰਾਲਾ ਕੀਤਾ, ਮੈਂ ਤੁਹਾਨੂੰ ਮੁਬਾਰਕਬਾਦ ਵੀ ਦੇਣਾ ਚਾਹੁੰਦਾ। ਤੇ ਅੱਜ ਦੇ ਇਸ ਉਪਰਾਲੇ ਤੋਂ ਇੱਕ ਪੰਜਾਬ ਦੇ ਲੋਕਾਂ ਨੂੰ ਸੰਦੇਸ਼ ਵੀ ਗਿਆ ਕਿ ਇਹੋ ਜਿਹੀਆਂ NGOs ਵੀ ਹੈਗੀਆਂ ਨੇ ਜਿਹੜੇ ਉਪਰਾਲਾ ਕਰਕੇ ਨੌਜਵਾਨ ਬੱਚਿਆਂ ਦੇ ਜਨਮ ਦਿਨ ਦੇ ਉੱਪਰ ਅੱਜ ਉਹਨਾਂ ਦਾ ਬਰਥਡੇ ਤੇ ਜਾਂ ਇੱਕ ਦਿਨ ਪਹਿਲਾਂ ਬੱਚੇ ਜਿਹੜੇ ਜੰਮੇ ਨੇ, ਉਹਨਾਂ ਤੁਸੀਂ ਵਧਾਈ ਦੇਣ ਵੀ ਆਏ ਹੋ। ਮੈਂ ਤੁਹਾਡਾ ਧੰਨਵਾਦ ਕਰਦਾ ਔਰ ਮੇਰੇ ਹਲਕੇ ਡੇਰਾਬੱਸੀ ਹਲਕੇ ਤੇ ਇਸ NGO ਨੇ ਸ਼ੁਰੂਆਤ ਕੀਤੀ ਹੈ। ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਔਰ ਅਗਲੀ ਵਾਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਦੋਂ 1 ਜਨਵਰੀ ਨੂੰ ਆਪਾਂ ਸਾਰੇ ਲੋਕ ਇੱਥੇ ਇਕੱਠੇ ਹੋਵਾਂਗੇ, ਜਿੰਨੇ ਨਵੇਂ ਬੱਚੇ ਹੋਣਗੇ ਉਹਨੂੰ ਹੋਰ ਵਧੀਆ ਢੰਗ ਨਾਲ, ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਔਰ ਬੜਾ ਸ਼ਲਾਘਾਯੋਗ ਹੈ। ਅਗਲੀ ਵਾਰ ਇਹ ਨਵੇਂ ਸਾਲ ਤੇ ਆਪਾਂ ਇਹੋ ਜਿਹਾ ਉਪਰਾਲਾ ਇੱਕ ਹੋਰ ਕਰੀਏ ਤਾਂ ਕਿ ਬੇਟਾ ਹੋਏ ਜਾਂ ਬੇਟੀ ਹੋਏ, ਬਰਾਬਰ ਉਹਨਾਂ ਨੂੰ ਸਤਿਕਾਰ ਮਾਣ ਤੇ ਇਸੇ ਤਰ੍ਹਾਂ ਦਾ ਜਿਹੜਾ ਪਿਆਰ ਮੁਹੱਬਤ ਦਿੱਤਾ ਤੁਹਾਡੀ ਇਸ NGO ਨੇ। ਮੈਂ ਦਿਲੀ ਤੌਰ ਤੇ ਮੈਂ ਆਪਣੇ ਵੱਲੋਂ, ਆਪਣੇ ਮਾਨ ਸਾਹਿਬ ਦੀ ਸਰਕਾਰ ਵੱਲੋਂ ਬਹੁਤ ਧੰਨਵਾਦੀ ਹਾਂ ਇਹਨਾਂ ਦਾ ਔਰ ਇਹਨਾਂ ਨੂੰ ਬੇਨਤੀ ਕਰਦਾ ਕਿ ਜਿਵੇਂ ਵੀ ਤਕੜੇ ਹੋ ਕੇ ਤੁਸੀਂ ਡੇਰਾਬੱਸੀ, ਲਾੜੂ, ਜ਼ੀਰਕਪੁਰ, ਜਿੱਥੇ ਵੀ ਤੁਸੀਂ ਹੰਭਲਾ ਮਾਰੋਗੇ, ਇਹੋ ਜਿਹੇ ਕਾਰਜਕ੍ਰਮ ਕਰੋਗੇ, ਇਹੋ ਜਿਹੇ ਬੱਚਿਆਂ ਨੂੰ ਤੁਸੀਂ ਜਾ ਕੇ ਇਹਨਾਂ ਦੇ ਪੇਰੈਂਟਸ ਦਾ ਉੱਥੇ ਮੁਬਾਰਕਬਾਦ ਦੇਣਾ। ਅੱਜ ਸਰਦੀ ਦੇ ਮੌਸਮ ਦੇ ਵਿੱਚ ਕੰਬਲ ਤੇ ਮਿਠਾਈ ਦਾ ਜਿਹੜਾ ਤੁਸੀਂ ਇੱਕ ਸੰਦੇਸ਼ ਦਿੱਤਾ, ਅੱਜ ਤੋਂ ਪਹਿਲਾਂ ਤਾਂ ਕੀ ਹੁੰਦਾ ਰਿਹਾ, ਮਠਿਆਈਆਂ ਛੱਡੋ, ਕੁਛ ਵੀ ਨਹੀਂ, ਸਭ ਕੁਝ ਲੁੱਟ ਕੇ ਲੋਕੀ ਗੋਲ ਕਰ ਜਾਂਦੇ ਨੇ। ਉਹਨਾਂ ਦਾ ਕੰਬਲ ਲਾਹ ਕੇ ਵੀ ਤੁਹਾਡੇ ਲੈ ਗਏ। ਅੱਜ ਪਰਮਾਤਮਾ ਦਾ ਸ਼ੁਕਰ ਹੈ ਕਿ ਪੰਜਾਬ ਦੇ ਅੰਦਰ ਮਾਨ ਸਾਹਿਬ ਦੀ ਸਰਕਾਰ ਬਣਨ ਤੋਂ ਬਾਅਦ ਰੰਗਲਾ ਪੰਜਾਬ ਬਣਨ ਜਾ ਰਿਹਾ। ਤੁਸੀਂ ਸਾਰੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਮੈਂ ਕਈ ਚਿਹਰੇ ਦੇਖ ਰਿਹਾ, ਕੁਝ ਅਕਾਲੀ, ਕੋਈ ਕਾਂਗਰਸੀ, ਕੋਈ ਸਾਡੇ ਆਪ ਦੇ, ਕੁਝ ਕਾਮਰੇਡ ਸਾਥੀ, ਜਿਨ੍ਹਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ NGO ਬਣਾ ਕੇ ਇਹ ਵਧੀਆ ਉਪਰਾਲਾ ਕੀਤਾ ਔਰ ਬਹੁਤ ਸ਼ਲਾਘਾਯੋਗ।